ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਰੀਤ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਧਰੋਂ ਫੱਟੀ ਘਟਾਉਣੀ ਤੇ ਇਸ ਸਾਈਡ ਤੋਂ ਆਪਾਂ ਮੋਢੇ ਦੇ ਕੁੰਡੇ ਹੋਰ ਸਿਲਾਈ ਤੇ ਪਾਉਣੇ ਤੇ ਨਾਲ ਦੀ ਨਾਲ ਹੀ ਆਪਾਂ ਮੋਢਾ ਬਣਾਉਣਾ ਤੇ ਵਿੱਚੋਂ ਹੀ ਮੋਢਾ ਘਟਾਉਣਾ ਜੀ, ਆਪਾਂ ਤੁਹਾਨੂੰ ਦੱਸ ਰਹੇ ਹਾਂ। ਦੇਖਿਓ ਤੁਸੀਂ, ਦੇਖੋ ਜੀ, ਆਪਾਂ ਨਾਲ ਦਾ ਫੋਕਾ ਕੁੰਡਾ ਲਾ ਲੈਨੇ ਹੁੰਨੇ। ਇਹ ਆਪਣੇ ਆ ਗਏ ਜੀ ਸਿਲਾਈ ਦੇ ਪੁੱਠੇ ਕੁੰਡੇ ਫੱਟੀ ਦੇ, 5 ਜੋਟੇ ਜੀ, 10 ਕੁੰਡੇ। ਠੀਕ ਹੈ ਜੀ। ਇਹ ਦੇਖੋ ਆਪਾਂ ਬੁਣ ਦਿੱਤੇ। ਆਹ ਆਪਾਂ ਨਾਲ ਵਾਲੇ ਜੀ 2 ਕੁੰਡੇ ਸਿੱਧੇ ਬੁਣਦੇ ਹੁੰਦੇ। ਠੀਕ ਹੈ ਜੀ। ਹੁਣ ਇਹ ਆਪਣੀ ਸਿੱਧੀ ਸਾਈਡ ਸਿਲਾਈ ਸਾਰੀ ਪੁੱਠੀ ਹੀ ਨਿਕਲੂਗੀ ਬਾਈ, ਮੁੜਦੀ ਸਿਲਾਈ ਆਪਣਾ ਇਹ ਡਿਜ਼ਾਈਨ ਸ਼ੁਰੂ ਹੋ ਜਾਊਗਾ। ਆਪਾਂ ਤੁਹਾਨੂੰ ਦੱਸਾਂਗੇ ਇੱਕ ਤਾਂ ਫੱਟੀ ਦੇ ਕੁੰਡੇ ਘਟਾਉਣੇ ਤੇ ਇੱਕ ਦੱਸਾਂਗੇ ਜੀ ਆਪਾਂ ਤੁਹਾਨੂੰ ਵਿੱਚੋਂ ਮੋਢਾ ਕੱਢਣਾ। ਬਿਲਕੁਲ ਪਛਾਣ ਨਹੀਂ ਆਉਂਦੀ ਵਿੱਚੋਂ ਮੋਢਾ ਕੱਢਣ ਦੀ, ਬਹੁਤ ਸੌਖਾ ਤਰੀਕਾ ਹੈ ਬਈ। ਨਾਲੇ ਤਾਂ ਨਾਲ ਦੀ ਨਾਲ ਕੁੰਡੇ ਘਟ ਜਾਂਦੇ ਆ ਆਪਣੇ ਤੇ ਨਾਲ ਦੀ ਨਾਲ ਹੀ ਆਪਣਾ ਜੀ ਮੋਢਾ ਰੈਡੀ ਹੋ ਜਾਂਦਾ। ਜਿਹੜਾ ਆਪਾਂ ਅੱਡ ਬਣਾ ਕੇ ਲਾਉਣਾ ਉਹ ਥੋੜ੍ਹਾ ਜਿਹਾ ਨਾਲੇ ਤਾਂ ਦੇਖੋ ਆਪਾਂ ਨੂੰ ਟਾਈਮ ਵੱਧ ਲੱਗੂ ਉਸ 'ਤੇ ਤੇ ਨਾਲੇ ਔਖਾ ਲੱਗਦਾ। ਇਹ ਆਪਣਾ ਨਾਲ ਦੀ ਨਾਲ ਸਾਰਾ ਕੰਪਲੀਟ ਹੋ ਜਾਂਦਾ ਜੀ। ਆਪਾਂ ਤੁਹਾਨੂੰ ਦਿਖਾਵਾਂਗੇ, ਥੋੜ੍ਹਾ ਜਿਹਾ ਇੰਤਜ਼ਾਰ ਕੀਜੀਏ। ਆ ਦੇਖੋ ਜੀ, ਇਹ ਆਪਾਂ ਕੱਢਤੀ ਸਾਰੀ ਪੁੱਠੀ ਸਿਲਾਈ। ਮੇਰੀ ਕਿਸੇ ਵੀ ਭੈਣ ਨੇ ਬੁਣਤੀ, ਡਿਜ਼ਾਈਨ, ਮੋਢਾ ਘਟਾਉਣਾ, ਗਲਾ ਘਟਾਉਣਾ, ਜੇਬ ਰੱਖਣੀ, ਕੁਛ ਵੀ ਸਿੱਖਣਾ ਹੋਵੇ ਤਾਂ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮੇਰੇ ਚੈਨਲ ਤੋਂ ਤੁਹਾਨੂੰ ਸਭ ਕੁਝ ਮਿਲੂਗਾ ਜੀ ਸਿੱਖਣ ਲਈ। ਆ ਦੇਖੋ ਜੀ, ਹੁਣ ਆਪਾਂ ਇਹ ਸਾਰੇ ਕੁੰਡੇ ਕੰਪਲੀਟ ਕਰਤੇ। ਹੁਣ ਆਪਣੇ ਇਸੇ ਸਿਲਾਈ ਤੇ ਆਪਾਂ ਮੋਢੇ ਦੇ ਕੁੰਡੇ ਵਧਾਉਣੇ ਆ। ਆ ਦੇਖੋ ਤੁਸੀਂ, ਇਸ ਹੱਥ ਵਿੱਚ ਸਿਲਾਈ ਫੜ ਕੇ ਇਹ ਆਪਾਂ ਐ ਨਾਲ ਦੀ ਨਾਲ ਕੁੰਡੇ ਵਧਾਉਣੇ ਆ। ਦੇਖਿਓ ਜਰਾ, 1, 2, 3, 4, 5, 6, 7, 8 ਜੀ, 9 ਤੇ ਜੀ 10। ਆ ਦੇਖੋ, ਇਸੇ ਸਿਲਾਈ ਤੇ ਚੜ ਗਏ ਆਪਣੇ ਕੁੰਡੇ। ਆ ਵੱਧ ਗਏ, ਆਪਾਂ ਇੱਥੇ 10 ਕੁੰਡੇ ਪਾਤੇ।
ਫੱਟੀ ਜਿੰਨਾ ਚੌੜਾ ਹੀ ਇਹ ਮੋਢਾ ਬਣੂਗਾ, ਸੋਹਣਾ ਲੱਗੂ ਬਿਲਕੁਲ ਇੱਕੋ ਜਿਹਾ। ਆ ਦੇਖੋ ਜੀ, ਆਪਾਂ ਇਸੇ ਸਿਲਾਈ ਤੇ ਬੁਣ ਕੇ ਸਾਰੀ ਸਿਲਾਈ ਇਸੇ ਸਿਲਾਈ ਤੇ ਹੀ ਆਪਾਂ 10 ਕੁੰਡੇ ਵਧਾ ਦਿੱਤੇ। ਹੁਣ ਆਪਾਂ ਇਹਨੂੰ ਪੁੱਠੀ ਸਾਈਡ ਕਰ ਲਾਂਗੇ। ਆ ਦੇਖੋ ਜੀ, ਹੁਣ ਆਪਾਂ ਇਹਨੂੰ ਪੁੱਠੀ ਸਾਈਡ ਕਰ ਲਿਆ। ਦੇਖੋ, ਹੁਣ ਆਪਾਂ ਇਹਨੂੰ ਬੁਣਦੇ ਜਾਵਾਂਗੇ। ਕੇਰਾਂ ਤਾਂ ਪਹਿਲੀ ਸਿਲਾਈ ਦੇ ਵਿੱਚ ਕੁੰਡੇ ਪਾਉਣੇ ਥੋੜ੍ਹੇ ਜਿਹੇ ਆਪਾਂ ਨੂੰ ਔਖੇ ਹੋ ਜਾਂਦੇ ਆ ਬਾਈ। ਆ ਦੇਖੋ, ਇਹਦੇ ਉਤਾਰ ਲਿਆ ਆਪਾਂ। ਦੂਜੀ ਸਿਲਾਈ ਤੇ ਆਪਾਂ ਇਹ ਬੁਣਦੇ ਜਾਵਾਂਗੇ। ਆ ਦੇਖੋ ਜੀ, ਇਹ ਆਪਾਂ ਦੂਜੀ ਸਿਲਾਈ ਤੇ ਕੁੰਡੇ ਆਪਾਂ ਇਹ ਚੜਾ ਰਹੇ ਹਾਂ। ਇਹਨੂੰ ਆਪਾਂ ਇਸ ਲੋਟ ਢਿੱਲਾ ਕਰ ਲਾਂਗੇ। ਥੋੜ੍ਹੇ ਜਿਹੇ ਆਪਾਂ ਵੱਧ ਟੈਟ ਕੁੰਡੇ ਪਾ ਲਏ। ਹਾਂ ਦੇਖੋ ਜੀ, ਇਹ ਆਪਣਾ ਕੁੰਡਾ ਹੋ ਗਿਆ, ਬੁਣਿਆ ਗਿਆ। ਬਹੁਤ ਸੌਖਾ ਤਰੀਕਾ ਹੈ ਬਈ ਇਹ ਮੋਢਾ ਰੈਡੀ ਕਰਨ ਦਾ। ਲਓ ਜੀ, ਇਹ ਆਪਣੇ ਕੁੰਡੇ ਬੁਣ ਕੇ ਹੋ ਗਏ ਜੀ ਕੰਪਲੀਟ। ਆ ਆਪਣਾ ਆ ਗਿਆ ਸਵੈਟਰ ਵਾਲਾ ਕੁੰਡਾ। ਇਹ ਆਪਾਂ ਹੁਣ ਇੱਥੇ ਦੋਵਾਂ ਦਾ ਇੱਕ ਬਣਾ ਦੇਣਾ। ਦੇਖੋ ਜੀ, ਇਹ ਆਪਾਂ ਦੋਹਾਂ ਦਾ ਇੱਕ ਬਣਾ ਦੇਣਾ। ਲਓ ਜੀ, ਹੁਣ ਆਪਣਾ ਇੱਥੇ ਇਹ ਆਪਾਂ ਜੀ ਤਿੰਨਾਂ ਦਾ ਇੱਕ ਬਣਾਉਣਾ, ਆਪਾਂ ਡਿਜ਼ਾਈਨ ਸ਼ੁਰੂ ਕਰਨਾ। ਆ ਦੇਖੋ, ਤਿੰਨਾਂ ਦਾ ਇੱਕ ਬਣਾਤਾ। ਇਹ ਪਹਿਲਾਂ ਵੀ ਤੁਹਾਨੂੰ ਪਿਛਲੀ ਵੀਡੀਓ 'ਚ ਮੈਂ ਡਿਜ਼ਾਈਨ ਦੱਸਿਆ, ਉਹੀ ਡਿਜ਼ਾਈਨ ਆਪਾਂ ਸਿਰਫ ਤੁਹਾਨੂੰ ਇੱਥੇ ਮੋਢਾ ਘਟਾਉਣਾ ਹੀ ਦੱਸਣਾ ਸੀ। ਮੋਢਾ ਘਟਾਉਣਾ, ਨਾਲ ਦੀ ਨਾਲ ਜੀ ਮੋਢਾ ਰੈਡੀ ਕਰਨਾ, ਨਾਲ ਦੀ ਨਾਲ ਜੀ ਆਪਣਾ ਗਲਮਾ ਰੈਡੀ ਕਰਨਾ। ਦੇਖੋ ਜੀ, ਇਹ ਆਪਾਂ ਬਣਾ ਦਿੱਤਾ। 4-5 ਪਾਰਟਾਂ ਦੇ ਵਿੱਚ ਆਪਣੀ ਇਹ ਜਾਕਟ ਰੈਡੀ ਹੋਊਗੀ, ਕਿਉਂਕਿ ਫਿਰ ਵਿੱਚ ਮੈਂ ਡਿਜ਼ਾਈਨ ਵੀ ਦੱਸਦੀ ਹਾਂ ਤੇ ਤਰੀਕਾ ਵੀ ਦੱਸਦੇ ਹਾਂ ਬਈ ਆਪਾਂ ਵੀ ਇਸ ਤਰ੍ਹਾਂ ਤੁਸੀਂ ਜਾਕਟ ਨੂੰ ਰੈਡੀ ਕਰ ਸਕਦੇ ਹੋ। ਆਸਾਨ ਤੋਂ ਆਸਾਨ ਤਰੀਕਾ ਕੋਈ ਵੀ ਭੈਣ ਸਿੱਖ ਸਕਦੀ ਹੈ, ਸੌਖੇ ਤੋਂ ਸੌਖਾ ਤਰੀਕਾ।
ਕਿਉਂਕਿ ਬਈ ਪਹਿਲਾਂ ਤਾਂ ਦੇਖੋ ਭੈਣਾਂ ਘਰਾਂ ਦੇ ਵਿੱਚ ਜੇ ਕੋਈ ਜਾਣਦਾ ਸੀ ਤਾਂ ਪੁੱਛਣ ਜਾਂਦੀਆਂ ਸੀ। ਹੁਣ ਆਪਣੇ ਤੁਸੀਂ ਸਰਚ ਕਰੋ, ਗੂਗਲ ਤੋਂ ਸਰਚ ਕਰੋ, YouTube ਖੋਲ੍ਹੋ, ਕੁਛ ਮਰਜ਼ੀ ਸਿੱਖੋ, ਸਾਰਾ ਕੁਝ ਆਪਾਂ ਨੂੰ ਸਿੱਖਣ ਨੂੰ ਜੀ ਮਿਲਦਾ ਹੈ। ਹੁਣ ਤਾਂ ਬਈ ਪੜ੍ਹੀਆਂ ਲਿਖੀਆਂ ਨੇ ਸਾਰੀਆਂ ਭੈਣਾਂ, ਜੋ ਮਰਜ਼ੀ ਕੰਮ ਆਪਾਂ ਸਿੱਖ ਸਕਦੇ ਹਾਂ। ਹੈਂਡ ਵਰਕ ਕਢਾਈ ਅੱਜ ਕੱਲ੍ਹ ਕਿੰਨਾ ਟਰੈਂਡ ਚੱਲ ਰਿਹਾ। ਦੇਖੋ ਭੈਣਾਂ ਸਾਰੀਆਂ YouTube 'ਤੇ ਸਿੱਖ ਰਹੀਆਂ। ਬਹੁਤ ਸੋਹਣੇ ਸੋਹਣੇ ਹੈਂਡ ਵਰਕ ਚੱਲ ਰਹੇ ਹੈ ਜੀ, ਬਹੁਤ ਸੋਹਣੀ ਸੋਹਣੀ ਕਢਾਈ ਚੱਲ ਰਹੀ ਹੈ ਹੈਂਡ ਵਰਕ ਦੀ। ਬਹੁਤ ਜੀਅ ਕਰਦਾ ਕੱਢਣ ਨੂੰ। ਮੈਂ ਵੀ ਸਿੱਖ ਗਈ ਹੈਂਡ ਵਰਕ ਕਢਾਈ। ਦੋ ਮੈਂ ਸਲਵਾਰਾਂ ਰੈਡੀ ਕੀਤੀਆਂ, ਪਰ ਮੇਰੇ ਤੋਂ ਵੀਡੀਓ ਨਹੀਂ ਪਾਈ ਗਈ, ਮੈਥੋਂ ਵੀਡੀਓ ਨਹੀਂ ਪਾਈ ਗਈ ਉਸ ਦੀ। ਜੀਅ ਬਹੁਤ ਕਰਦਾ, ਪਰ ਕਰਾਂ ਤਾਂ ਕੀ ਕਰਾਂ, ਕਿਉਂਕਿ ਮੇਰੇ ਕੋਲੇ ਸਿਲਾਈਆਂ ਦਾ ਕੰਮ ਹੀ ਬਾਹਲਾ ਪਿਆ, ਟਾਈਮ ਨਹੀਂ ਲੱਗਦਾ ਬਾਈ। ਇੱਕ ਘਰ ਦੇ ਕੰਮ ਹੋ ਜਾਂਦੇ, ਇਕੱਲੀ ਜਣੀ ਆ ਮੈਂ, ਤਾਂ ਕਰਕੇ ਟਾਈਮ ਨਹੀਂ ਲੱਗ ਰਿਹਾ। ਇਹ ਆ ਗਈ ਜੀ ਆਪਣੀ ਪੁੱਠੀ ਸਾਈਡ, ਆਪਾਂ ਡਿਜ਼ਾਈਨ ਰੈਡੀ ਕਰ ਰਹੇ ਹਾਂ। ਦੇਖੋ ਹੁਣ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ, ਮੁੜਦੀ ਸਿਲਾਈ ਆਪਾਂ ਸਾਰਾ ਕੰਪਲੀਟ ਕਰ ਦਿਆਂਗੇ। ਦੇਖੋ ਜੀ, ਤਿੰਨਾਂ ਦਾ ਬਣਾਤਾ ਆਪਾਂ ਇੱਕ। ਹੁਣ ਆਪਾਂ ਇਹਦੇ ਇੱਕ ਦੇ ਜੀ ਆਪਾਂ ਤਿੰਨ ਬਣਾ ਦੇਣੀ ਹੈ। ਲਓ ਜੀ, ਆਪਣੀ ਇਹ ਹੋ ਗਈ ਸਿਲਾਈ ਕੰਪਲੀਟ। ਅੱਗੇ ਆ ਗਈ ਜੀ ਆਪਣੀ ਫੱਟੀ। ਫੱਟੀ ਦੇ ਕੁੰਡੇ ਆਪਾਂ ਸਿੱਧੇ ਹੀ ਬੁਣ ਦੇਣੇ ਆ। ਹੁਣ ਤੁਹਾਨੂੰ ਆਪਾਂ ਸਿੱਧੀ ਸਾਈਡ ਦਿਖਾਵਾਂਗੇ, ਗਲਾ ਘਟਾਉਣਾ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਮੋਢੇ ਦੀ ਕਾਟ ਤੇ ਗਲੇ ਦੀ ਕਾਟ। ਆ ਲਓ ਜੀ, ਇੱਕ ਜਿਹੜੀ ਆਹ ਚੀਜ਼ ਹੈ ਬਈ, ਆਹ ਤੁਹਾਨੂੰ ਦਿਖ ਰਹੀ ਹੋਣੀ ਹੈ ਫੱਟੀ। ਇਹ ਆਹ ਕੁੰਡਾ ਤਾਂ ਆਪਾਂ ਊਂ ਹੀ ਲਾਉਣੇ ਆ, ਆਹ ਨਾਲ ਵਾਲਾ ਵੀ ਆਪਾਂ ਨੂੰ ਫੋਕਾ ਹੀ ਲਾਉਣਾ ਪੈਂਦਾ, ਫਿਰ ਇਹ ਬੜੀ ਸੋਹਣੀ ਗੋਂਦ ਬਣਦੀ ਆ। ਦੇਖੋ ਆਹ ਮੈਂ ਊਂ ਹੀ ਲਾ ਲਿਆ, ਆਹ ਵੀ ਆਪਾਂ ਐਵੇਂ ਹੀ ਲਾਉਣਾ। ਇਹ ਪੁੱਠੀ ਸਿਲਾਈ ਆਹ ਕੁੰਡਾ ਬੁਣਿਆ ਜਾਂਦਾ ਜਿਹੜਾ ਦੂਜੇ ਨੰਬਰ ਵਾਲਾ ਕੁੰਡਾ ਹੈ। ਠੀਕ ਹੈ ਜੀ, ਇਹ ਆਪਣੀ ਆ ਗਈ ਫੱਟੀ। ਫੱਟੀ ਦੇ ਆਪਾਂ ਸਿੱਧੇ ਕੁੰਡੇ ਬੁਣ ਦੇਣੇ ਆ। ਦੇਖੋ ਜੀ, ਹੁਣ ਆਪਣੀ ਆ ਗਈ ਆਹ ਨਾਲ ਵਾਲੀ ਜਿਹੜੇ ਦੋ ਕੁੰਡੇ ਆਪਾਂ ਇੱਥੇ ਫੋਕੇ ਲਾਉਣੇ ਆ, ਉਹ ਇਸ ਤਰ੍ਹਾਂ ਬੁਣਦੇ ਆ ਸਿੱਧੀ। ਹੁਣ ਆਪਾਂ ਇੱਥੇ ਆ ਦੇਖੋ, ਆਪਾਂ ਨਾਲ ਦੀ ਨਾਲ ਇੱਕ ਘਟਾਤਾ, ਇਹ ਆਪਣੀ ਫੱਟੀ ਗਲਾ ਸਟਾਰਟ ਹੋ ਗਿਆ। ਆ ਦੇਖੋ ਫੱਟੀ ਦੇ ਨਾਲ। ਹੁਣ ਆਪਾਂ ਇਹਨੂੰ ਅਗਲੇ ਪਾਸੇ ਕਰਕੇ ਇਹਨੂੰ ਇਸ ਤਰ੍ਹਾਂ ਆਪਾਂ ਬੁਣ ਦੇਣਾ। ਦੇਖੋ ਜੀ, ਗਲਾ ਵੀ ਸਟਾਰਟ ਹੋ ਗਿਆ ਨਾਲ ਦੀ ਨਾਲ ਆਪਣਾ ਤੇ ਮੋਢਾ ਵੀ ਜੀ ਸਟਾਰਟ ਹੋ ਜੂ ਹੁਣ ਆਪਣਾ। ਬੜੇ ਆਸਾਨ ਤੇ ਸੌਖੇ ਤਰੀਕੇ ਨਾਲ ਦੱਸਿਆ ਮੇਰੀਆਂ ਭੈਣਾਂ ਨੂੰ। ਪਲੀਜ਼ ਮੇਰੀ ਵੀਡੀਓ ਸਕਿੱਪ ਨਾ ਕਰਿਓ, ਸਾਰੀ ਵੀਡੀਓ ਜ਼ਰੂਰ ਦੇਖਣੀ। ਜੇ ਸਾਰੀ ਵੀਡੀਓ ਦੇਖੋਗੇ ਤਾਂ ਹੀ ਬਾਈ ਸਮਝ ਆਉਂਦੀ ਹੈ, ਹਨਾ। ਦੇਖੋ ਜੀ, ਇਹ ਹੋ ਗਏ ਜੀ ਆਪਣੇ ਸਿੱਧੀ ਸਾਈਡ ਪੁੱਠੇ ਕੁੰਡੇ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਮੋਢਾ ਕਿਵੇਂ ਬਣਦਾ ਤੇ ਕਿਵੇਂ ਮੋਢਾ ਘਟਾਇਆ ਜਾਂਦਾ ਹੈ। ਇੱਕੋ ਜਿਹਾ ਡਿਜ਼ਾਈਨ ਆਪਾਂ ਦੋਨੇ ਪਾਸੇ ਤੋਂ ਸਟਾਰਟ ਕਰਾਂਗੇ, ਫੱਟੀ ਵਾਲਾ ਵੀ ਤੇ ਜੀ ਮੋਢੇ ਵਾਲਾ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਦੋਨੇ ਪਾਸਿਓਂ ਮੈਂ ਇੱਕੋ ਜਿਹਾ ਹੀ ਘਟਾਉਣੀ ਹੈ ਤਾਂ ਕਿ ਫਿਰ ਸੋਹਣੀ ਬਣਦੀ ਹੈ ਚੀਜ਼। ਆ ਦੇਖੋ ਜੀ, ਆ ਦੇਖੋ, ਹੁਣ ਆਪਾਂ ਇੱਧਰ ਕੁੰਡਾ ਕਰ ਲਿਆ, ਆ ਰਹਿ ਗਏ ਜੀ ਆਪਣੇ ਤਿੰਨ ਕੁੰਡੇ, ਆਹ ਤੇ ਦੋ ਆਹ। ਹੁਣ ਆਪਾਂ ਇੱਥੋਂ ਇਹਨੂੰ ਆਹ ਕੁੰਡਾ ਆਪਾਂ ਘਟਾ ਦੇਣਾ। ਆ ਦੇਖੋ, ਅਸੀਂ ਘਟ ਗਿਆ ਆਪਣਾ ਇੱਕ ਕੁੰਡਾ, ਇੱਕ ਤਾਂ ਆਪਾਂ ਉੱਧਰੋਂ ਘਟਾਇਆ, ਇੱਕ ਆਪਣਾ ਜੀ ਇਹ ਘਟ ਗਿਆ। ਆ ਦੇਖੋ ਜੀ, ਆਹ ਵੀ ਆਪਾਂ ਸਿੱਧਾ ਬੁਣਾਂਗੇ। ਆ ਦੇਖੋ, ਇੱਧਰੋਂ ਤਾਂ ਆਪਣੇ ਦੇਖੋ ਇੱਥੇ ਦੋ ਕੁੰਡੇ ਸਿੱਧੇ ਸ਼ੁਰੂ ਹੋ ਗਏ, ਇਸ ਦੂਜੇ ਕੁੰਡੇ ਨਾਲ ਘਟਾਈ ਜਾਣਾ। ਇੱਧਰੋਂ ਆਪਣੇ ਇੱਥੇ ਦੋ ਕੁੰਡੇ ਸਿੱਧੇ ਸ਼ੁਰੂ ਹੋ ਗਏ, ਆਹ ਦੂਜੇ ਕੁੰਡੇ ਨਾਲ ਘਟਾਈ ਜਾਣਾ। ਇੱਧਰੋਂ ਆਏ ਤੇ ਇੱਧਰੋਂ ਆਏ। ਤੁਹਾਨੂੰ ਮੈਂ ਪਹਿਲਾਂ ਵਾਲੀ ਵੀਡੀਓ 'ਚ ਦਿਖਾਇਆ, ਤੁਸੀਂ ਦੇਖ ਲਿਓ। ਆਹ ਦੇਖੋ, ਹੁਣ ਆਪਾਂ ਨਾਲ ਆਹ ਜਿਹੜੇ ਆਪਾਂ ਸਿਲਾਈ ਤੇ ਕੁੰਡੇ ਚੜਾਏ ਸੀ, ਆਹ ਦੇਖੋ ਦਿਸ ਰਹੇ, ਇਹ ਆਪਾਂ ਸਿਲਾਈ ਤੇ ਕੁੰਡੇ ਚੜਾਏ ਸੀ। ਹੁਣ ਆਪਾਂ ਇਹ ਇੱਥੋਂ ਬੁਣਦੇ ਨੇ। ਥੋੜ੍ਹਾ ਜਿਹਾ ਪਹਿਲੀ ਸਿਲਾਈ ਕੁੰਡੇ ਢਿੱਲੇ ਜਿਹੇ ਰਹਿ ਜਾਂਦੇ ਆ, ਕਿਉਂਕਿ ਇਹ ਤਾਂ ਸਿਉਣ ਦੇ ਵਿੱਚ ਹੀ ਆ ਜਾਣਾ। ਦੇਖੋ ਜੀ, ਜਿਹੜਾ ਆਹ ਨਾਲ ਵਾਲਾ ਕੁੰਡਾ, ਇਹ ਮੈਂ ਫੱਟੀ ਦੀ ਤਰ੍ਹਾਂ ਫੋਕਾ ਹੀ ਲਾਉਣੀ ਹੈ। ਦੇਖੋ, ਠੀਕ ਹੈ ਜੀ। ਹੁਣ ਦੇਖੋ, ਦਿਸ ਰਿਹਾ ਹੋਣਾ ਮੇਰੀਆਂ ਭੈਣਾਂ ਨੂੰ। ਆਹ ਪਹਿਲੀ ਸਿਲਾਈ ਮੈਂ 10 ਕੁੰਡੇ ਚੜ੍ਹਾ ਲਏ ਸੀ, ਤੁਹਾਨੂੰ ਦੱਸਿਆ ਸੀ ਸਿਲਾਈ ਤੇ। ਇਹ ਹੁਣ ਇੱਧਰ ਨੂੰ ਘਟੀ ਜਾਣਗੇ, ਜਿਹੜੇ ਆਹ ਚੀਜ਼ ਹੈ ਇਹ ਵਿੱਚ ਆ ਜਾਊਗੀ ਜਮਾਂ, ਆਹ ਚੀਜ਼ ਵਿੱਚ ਆ ਜਾਊਗੀ। ਇੱਧਰੋਂ ਐਂ ਘਟੀ ਜਾਣਗੇ, ਇੱਧਰੋਂ ਐਂ ਫੱਟੀ ਘਟੀ ਜਾਊਗੀ। ਤੁਸੀਂ ਦੇਖਿਓ ਇਹਨੂੰ। ਬਾਕੀ ਸਿਰੇ ਮੈਂ ਥੋੜ੍ਹਾ ਜਿਹਾ ਹੋਰ ਬੋਲਣਾ, ਫਿਰ ਤੁਹਾਨੂੰ ਮੈਂ ਦਿਖਾਊਂਗੀ, ਹੋਰ ਵੀਡੀਓ ਬਣਾਊਂ ਕੇ ਪਾਊਂਗੀ, ਫਿਰ ਤੁਹਾਨੂੰ ਮੈਂ ਦਿਖਾਊਂਗੀ ਕਿਵੇਂ ਦਾ ਬਣਦਾ। ਦੇਖਿਓ ਜੀ, ਤੁਸੀਂ ਕਮੈਂਟ ਕਰਕੇ ਦੱਸਿਓ ਮੈਨੂੰ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ। ਸਭ ਤੋਂ ਸੌਖਾ ਤੇ ਆਸਾਨ ਤਰੀਕਾ ਮੋਢਾ ਨਾਲ ਦੀ ਨਾਲ। ਇੱਕ ਕਈ ਭੈਣਾਂ ਇੱਥੋਂ ਹੀ ਪੁੱਠੇ ਕੁੰਡੇ ਸਟਾਰਟ ਕਰ ਦਿੰਦੀਆਂ, ਉਹ ਵਿੱਚੇ ਮੋਢਾ ਜੁੜ ਜਾਂਦਾ, ਉਹ ਨਹੀਂ ਸੋਹਣਾ ਲੱਗਦਾ ਜੀ ਬਿਲਕੁਲ ਵੀ। ਤੁਸੀਂ ਐਂ ਸਿਲਾਈ ਦੇ ਉੱਤੇ ਆਪਦੇ ਕੁੰਡੇ ਪਾ ਲਓ, ਜਿੰਨੇ ਤੁਸੀਂ ਫੱਟੀ ਦੇ ਰੱਖਣੇ ਆ ਓਨੇ ਇੱਧਰ ਪਾ ਲਓ। ਇਹਨਾਂ ਨੂੰ ਤੁਸੀਂ ਬੁਣਦੇ ਆ, ਉਹ ਦੇਖਿਓ, ਤੁਸੀਂ ਬਣਾ ਕੇ ਜ਼ਰੂਰ ਮੇਰਾ ਤਰੀਕਾ ਅਜਮਾ ਕੇ ਦੇਖਿਓ, ਜ਼ਰੂਰ ਵਰਤਣਾ ਭੈਣਾਂ ਨੇ। ਤੇ ਪਲੀਜ਼ ਕਮੈਂਟ ਕਰਕੇ ਵੀ ਦੱਸਣਾ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਤੇ ਆਪਾਂ ਕਰਦੇ ਹਾਂ ਜੀ ਹੁਣ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ।